ਸ਼ੇਅਰ ਕਰਨ ਦੇ ਉੱਪਰ ਕੀ ਚਲਾ ਰਹੇ ਹੋ?
ਹਾਂਜੀ ਹਾਂ, ਜਿਹੜੀ ਭੈਣਾਂ ਸੋਹਣੇ ਕਮੈਂਟ ਕਰਨਗੀਆਂ ਔਰ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਗੀਆਂ, ਅੰਗੂਠਾ ਚਲਾਉਣ ਦਾ ਮੁੱਲ ਦੇਵਾਂਗੇ ਆਪਾਂ ਉਹਨਾਂ ਨੂੰ। ਆਹ ਸ਼ੇਅਰ ਕਰਨ ਵਾਲਿਆਂ ਨੂੰ ਸੂਟ ਦੇਵਾਂਗੇ ਵੀਰ ਜੀ ਆਪਾਂ। ਤਿੰਨ ਭੈਣਾਂ ਨੂੰ ਮਤਲਬ ਇਹ ਸੂਟ ਜਾਣਗੇ।
ਤਿੰਨ ਸੂਟ ਫ੍ਰੀ?
ਹਾਂਜੀ ਹਾਂ, ਇਹ ਤਿੰਨ ਸੂਟ ਭੈਣਾਂ ਨੂੰ ਫ੍ਰੀ ਆਫ ਕੋਈ ਸ਼ਿਪਿੰਗ ਚਾਰਜ ਨਹੀਂ, ਫ੍ਰੀ ਆਫ ਕਾਸਟ ਆਪਾਂ ਤੁਹਾਨੂੰ ਗਿਫਟ ਕਰਨੇ ਆ ਜੀ। ਮਤਲਬ ਵੱਧ ਤੋਂ ਵੱਧ ਸ਼ੇਅਰ ਕਰੋ, ਸ਼ੇਅਰ ਟੂ ਗਰੁੱਪ ਕਰੋ, ਆਪਣੇ ਕਿਸੇ ਭੈਣ ਭਰਾ ਦਾ ਫਾਇਦਾ ਕਰੋ। ਮਤਲਬ
ਜਿੱਥੇ ਪਹੁੰਚੇ ਸੀਗੇ Fashion plaza Rajpura ਦੇ ਵਿੱਚ, ਤੇ ਭਾਜੀ ਨੇ ਐਡਰੈਸ ਵੀ ਦੱਸਿਆ, ਨੀਚੇ ਕੰਟੈਕਟ ਨੰਬਰ ਚੱਲ ਰਹੇ ਨੇ, ਤੇ ਤੁਸੀਂ ਇੱਥੇ ਆਣ ਕੇ ਇੱਕ ਵਾਰ ਵਿਜ਼ਿਟ ਜ਼ਰੂਰ ਕਰੋ, ਕਿਉਂਕਿ ਸੂਟਾਂ ਦੇ ਕਹਿੰਦੇ ਵੀ ਭੰਡਾਰ ਲੱਗੇ ਹੋਏ ਨੇ। 275 ਤੋਂ ਲੈ ਕੇ ਹਜ਼ਾਰਾਂ ਤੱਕ ਦੇ ਸੂਟ ਪਏ ਨੇ, ਬ੍ਰਾਈਡਲ ਲਹਿੰਗੇ, ਨੌਨ ਬ੍ਰਾਈਡਲ, ਹਰੇਕ ਤਰ੍ਹਾਂ ਦੀ ਵੈਰਾਈਟੀ, ਜੈਂਟਸ ਲਈ ਵੀ ਪੈਂਟਾਂ ਕਮੀਜ਼ਾਂ ਅਵੇਲੇਬਲ ਨੇ, ਚਾਹੇ ਕੁੜਤੇ ਪਜਾਮੇ ਦਾ ਕੱਪੜਾ ਹੋਵੇ। ਤੁਸੀਂ ਜ਼ਰੂਰ ਇੱਕ ਵਾਰ ਇੱਥੇ ਵਿਜ਼ਿਟ ਕਰੋ।
ਆਪਣੇ ਕੋਲ ਆ ਸਰਦੀ ਦੀ ਕੁੜਤੀਆਂ ਵੀ ਹੁੰਦੀਆਂ ਨੇ।
ਠੀਕ ਹੈ ਜੀ।
ਲੋਕ 400 450 ਦੀ ਇੱਕ ਵੇਚਦੇ ਨੇ, ਆਪਾਂ 350 ਚ ਦੇਣੀ ਹੈ ਦੋ, ਇੱਕ ਨਾਲ ਇੱਕ ਫ੍ਰੀ।
ਇਹ ਕੁੜਤੀ?
ਹਾਂਜੀ ਹਾਂ, ਆ ਲਓ ਵੀਰ ਜੀ, ਇਹ ਗਰਮ ਕੁੜਤੀ ਹੈ ਜੀ।
ਡਬਲ ਫਾਇਦੇ ਹੋਗੇ ਫਿਰ ਤਾਂ ਭੈਣਾਂ ਦੇ।
ਹਾਂਜੀ ਹਾਂ, ਬਿਲਕੁਲ ਵੀਰ ਜੀ, ਫਾਇਦੇ ਹੀ ਕਰਨ ਵਾਸਤੇ ਆਪਾਂ ਇੱਥੇ ਆਏ ਹਾਂ। ਆਹ ਚੀਜ਼ ਦੇਖੋ ਵੀਰ ਜੀ, ਆ ਲਓ, ਇਹ 350 ਰੁਪਏ ਦੀ ਇੱਕ ਨਾਲ ਇੱਕ ਫ੍ਰੀ ਹੈ। ਡਿਜ਼ਾਈਨ ਅਨਲਿਮਿਟਿਡ ਨੇ, ਤੁਸੀਂ ਇੱਕ ਵਾਰ ਵਿਜ਼ਿਟ ਕਰੋ ਸਿਰਫ ਆਪਣੇ ਸਟੋਰ ਤੇ। ਦਿਖਾਉਂਦੇ ਹਾਂ ਬੁਟੀਕ ਸਟਾਈਲ। ਆ ਲਓ ਜੀ, ਇਹ ਪਿਓਰ ਕਰੇਪ ਹੈ ਵੀਰ ਜੀ।
ਬਾਈ, ਕਲਰ ਕਿੱਥੋਂ ਲੈ ਕੇ ਆਉਂਦੇ ਹੋ ਚੂਜ਼ ਕਰਕੇ ਸਾਰੇ ਸੂਟਾਂ ਦੇ?
ਇਹ ਵੀਰ ਜੀ ਅਸੀਂ ਸਿਲੈਕਟਡ ਲੈਂਦੇ ਹਾਂ ਆਪਣੀ ਭੈਣਾਂ ਵਾਸਤੇ ਨਵੀਆਂ ਚੀਜ਼ਾਂ, ਤਾਂ ਹੀ ਤਾਂ ਮਤਲਬ ਕਸਟਮਰ ਆਪਣੇ ਸ਼ਹਿਰਾਂ ਤੋਂ ਬਾਹਰ ਵੀ ਆਉਂਦੇ ਨੇ।
ਇਹਦਾ ਡਿਜ਼ਾਈਨ ਵੀ ਮੈਂ ਕਹਿੰਦਾ ਡਿਫਰੈਂਟ ਸਾਰੇ ਸੂਟਾਂ ਦੇ।
ਬਿਲਕੁਲ ਵੀਰ ਜੀ, ਬੁਟੀਕ ਸਟਾਈਲ ਇੰਸਟਾਗ੍ਰਾਮ ਵਾਲੇ ਪੀਸ ਨੇ ਔਰ 3500 3500 4-4000 ਸਾਡਾ ਬਾਜ਼ਾਰ ਵਾਲਾ ਮੁੱਲ ਨਹੀਂ, ਇਹਦਾ ਵੀ ਬਹੁਤ ਸਾਡਾ ਵਾਜਬ ਜਿਹਾ ਰੇਟ ਹੈ ਬਾਈ। ਅਨਾਰਕਲੀਆਂ ਸਭ ਹੁੰਦਾ ਜੀ ਆਪਣੇ ਕੋਲ। ਆ ਲਓ, ਔਰ ਰੇਟ ਵੀ ਇਹ ਨਹੀਂ ਆਪਣੇ ਕੋਲ 10-12 ਹਜ਼ਾਰ ਬਾਜ਼ਾਰ ਵਾਂਗੂ।
ਕਿੰਨੇ ਕਿੰਨੇ ਸਟਾਰਟ ਹੋ ਜਾਂਦੇ ਆ ਇਹ?
ਆ ਲਓ ਵੀਰ ਜੀ, ਆ ਆਪਣੇ ਕੋਲ 4500 ਦੀ ਰੇਂਜ ਹੈ ਵੀਰ ਜੀ।
ਓਕੇ।
ਕਸਟਮਰ ਸਕਰੀਨਸ਼ਾਟ ਲੈ ਕੇ ਜਿੱਥੇ ਮਰਜ਼ੀ, ਧੂਰੀ ਤੋਂ ਬਰਨਾਲਾ, ਬਰਨਾਲਾ ਤੋਂ ਬਠਿੰਡਾ, ਜਿੱਥੇ ਮਰਜ਼ੀ ਘੁੰਮ ਆਵੇ ਜੀ। ਆ
ਚੰਡੀਗੜ੍ਹ, ਮੋਹਾਲੀ, ਮੈਂ ਕਹਿੰਦਾ ਜਿੱਥੋਂ ਮਰਜ਼ੀ ਆ ਜਾਵੇ।
10,000 ਤੋਂ ਘੱਟ ਨਹੀਂ ਇਹ ਚੀਜ਼ ਮਿਲਦੀ ਜੀ, ਆਪਣੇ ਕੋਲ 4500 ਰੇਟ ਹੈ ਵੀਰ ਜੀ ਇਹਦਾ।
ਇਸ ਸੂਟ ਦਾ?
ਹਾਂਜੀ, ਪ੍ਰੋਪਰ ਹੈਂਡ ਵਰਕ ਹੈ ਜੀ ਇਹ। ਜੀ ਤੁਸੀਂ ਵਿਜ਼ਿਟ ਕਰੋ ਇੱਕ ਵਾਰ, ਬਹੁਤ ਵੈਰਾਈਟੀ ਦੇ ਦਾਂਗੇ ਹਰ ਤਰ੍ਹਾਂ ਦੀ ਹਾਂਜੀ ਹਾਂਜੀ, ਇਸ ਤਰ੍ਹਾਂ ਦੀ ਡਿਜ਼ਾਈਨਿੰਗ ਵਾਧੂ ਮਿਲ ਜੇਗੀ ਜੀ।
ਇਸ ਸੂਟ ਦੇ ਵਿੱਚ ਵੀ। ਓਕੇ।
ਆਹ ਚੀਜ਼ ਦੇਖੋ, ਆਰਟ ਵਾਲੇ ਪੀਸ ਨੇ ਜੀ ਪ੍ਰੋਪਰ। ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਬਣਿਆ ਹੋਇਆ ਜੀ। ਆ ਲਓ ਜੀ, ਇਸ ਤਰ੍ਹਾਂ ਦੀ ਡਿਜ਼ਾਈਨਿੰਗ ਆਪਣੇ ਕੋਲ ਬਹੁਤ ਮਤਲਬ ਮਿਨੀਮਮ ਰੇਟਾਂ ਦੇ ਉੱਤੇ ਤੁਹਾਨੂੰ ਮਿਲ ਜਾਣਗੀਆਂ ਜੀ।
ਤੇ ਕਲਰ ਦਾ ਲੱਗਦਾ ਵੀ ਵਾਧੂ ਪਏ ਨੇ।
ਕਲਰ ਹਾਂਜੀ ਹਾਂ, ਕਲਰ ਵਾਧੂ ਨੇ, ਤਾਂ ਇੱਕ ਇੱਕ ਤੁਹਾਨੂੰ ਮੈਂ ਸੈਂਪਲ ਖੋਲ ਰਿਹਾ ਸਿਰਫ ਵੀ ਵੈਰਾਈਟੀ ਨਿਗਾਹ ਕਰਾਉਣ ਵਾਸਤੇ। ਸੈਂਪਲ ਡਿਜ਼ਾਈਨਿੰਗ ਹਰ ਇੱਕ 'ਚ ਕਲਰ ਚਾਰ ਚਾਰ,
ਪਾਰਟੀ ਵੇਅਰ, ਵਿਆਹ ਲਈ ਮਤਲਬ ਕਿ।
ਵੈਰਾਈਟੀ ਫੁੱਲ ਹੈ ਜੀ ਆਪਣੇ ਕੋਲ ਹਰ ਤਰ੍ਹਾਂ ਦੀ। ਆ ਲਓ ਜੀ, ਇਸ ਤਰ੍ਹਾਂ ਦੀ ਵੈਰਾਈਟੀ ਅਨਲਿਮਟਿਡ ਹੈ ਜੀ। ਕੁਝ ਬ੍ਰਾਈਡਲ ਕਾਟਨ ਦਾ ਸੂਟ ਹੈ ਵੀਰ ਜੀ ਇਹ। ਆ ਲਓ ਜੀ, ਬਾਜ਼ਾਰਾਂ 'ਚ ਵੀਰ ਜੀ 350, 400, 400, 450 ਦੀ ਆਮ ਸੇਲ ਆਉਂਦੀ ਹੈ ਜੀ।
ਇਸ ਸੂਟ ਦੀ?
ਹਾਂਜੀ, ਆਪਾਂ ਦੇਣਾ ਵੀਰ ਜੀ 275 ਰੁਪਏ ਦਾ।
ਠੀਕ ਹੈ।
ਹਾਂਜੀ, ਇਸ ਤਰ੍ਹਾਂ ਦੀ ਮਤਲਬ ਆਵੇ ਬਜ਼ੁਰਗ ਆਵੇ, ਜਿਹੜਾ ਮਰਜ਼ੀ ਆਵੇ, ਸਾਡਾ ਰੇਟ ਇੱਕ ਹੈ ਜੀ ਹਰ ਸਾਰਿਆਂ ਵਾਸਤੇ।
ਕੀ ਹੈ?
ਮਤਲਬ ਰੇਟ ਇਹੀ ਲੱਗਣੇ ਨੇ। ਇਹ 1000 1200 ਦੀ ਰੇਂਜ 'ਚ ਵੀਰ ਜੀ ਆਮ ਵਿਕਦੇ ਨੇ।
ਚਾਹੇ ਇੱਕ ਲੈ ਲਓ, ਚਾਹੇ ਚਾਰ ਲੈ ਲਓ।
ਲਓ ਚਾਹੇ ਚਾਰ ਲਓ ਵੀਰ ਜੀ। ਆ ਲਓ, ਬਨਾਰਸੀ ਸਿਲਕ ਦਾ ਸੂਟ ਹੈ ਵੀਰ ਜੀ, ਪਿਓਰ ਦੀ ਸਲਵਾਰ ਹੈ ਨਾਲ। ਆ ਲਓ ਜੀ, ਹਾਂਜੀ ਬਿਲਕੁਲ ਵੀਰ ਜੀ, ਇਹ 15 1500 2 2000 ਦੇ ਸੂਟ ਵਿਕਦੇ ਨੇ।
ਇਹ ਨਵੀਂ ਵੈਰਾਈਟੀ ਇਹ ਲੱਗਦੀ ਹੈ ਮਾਰਕੀਟ 'ਚ।
ਆਹ ਦੁਪੱਟਾ ਆ ਜਾਊਗਾ ਜੀ ਇਹਦੇ ਨਾਲ। ਆਪਾਂ ਦੇਣਾ ਜੀ ਤੁਹਾਡੇ ਚੈਨਲ ਮਾਧਿਅਮ ਨਾਲ 995 ਰੁਪਏ ਦਾ ਜੀ। ਇਹਦੇ ਮਤਲਬ ਇਸ ਤਰ੍ਹਾਂ ਦੀ ਇਹ ਤਾਂ ਇੱਕ ਇੱਕ ਸੈਂਪਲ ਆਪਾਂ ਤੁਹਾਨੂੰ ਨਿਗਾਹ ਕਰਾ ਰਹੇ ਹਾਂ, ਆਪਣੇ ਕੋਲ ਵਿਜ਼ਿਟ ਕਰੋ, ਵੈਰਾਈਟੀ ਦੀ ਕਮੀ ਨਹੀਂ ਹੈ ਜੀ।
ਹਰ ਤਰ੍ਹਾਂ ਦੀ ਤੁਹਾਨੂੰ ਵੈਰਾਈਟੀ ਇੱਥੇ ਆਪਣੇ ਕੋਲ ਫੁੱਲ ਮਿਲੂਗੀ। ਪੈਂਟਾਂ, ਕਮੀਜ਼ਾਂ, ਕੁੜਤੇ ਪਜਾਮੇ, ਕੰਬਲ, ਆਪਣੇ ਕੋਲ ਸਾਰੀ ਚੀਜ਼ਾਂ ਹੁੰਦੀਆਂ ਨੇ ਵੀਰ ਜੀ। ਆ ਲਓ ਜੀ, ਆਹ ਚੀਜ਼ ਦੇਖੋ ਵੀਰ ਜੀ, ਮਸਲੀਨ ਕਾਟਨ ਦਾ ਸੂਟ ਹੈ ਵੀਰ ਜੀ। ਘੇਰੇ ਤੇ ਵੀਰ ਨੂੰ ਮੈਂ ਰਿਕੁਐਸਟ ਕਰੂੰਗਾ ਦਿਖਾਓ, ਹੈਂਡ ਵਰਕ ਕੀਤਾ ਹੋਇਆ ਆ, ਨਾਲ ਫੁੱਲ ਪਿਓਰ ਦਾ ਦੁਪੱਟਾ ਵੀਰ ਜੀ ਲੱਗਿਆ ਹੋਇਆ ਇਹਦੇ।
ਇਸ ਸੂਟ ਦੇ ਨਾਲ?
ਹਾਂਜੀ ਵੀਰ ਜੀ, 1025 ਦੀ ਰੇਂਜ ਹੈ ਵੀਰ ਜੀ ਇਹਦੀ। 15-1500 ਰੁਪਏ ਦੇ ਆਮ ਵਿਕਦੇ ਨੇ, ਸਭ ਪਤਾ ਜੀ ਭੈਣਾਂ ਨੂੰ ਅੱਜ ਕੱਲ੍ਹ ਹਾਂਜੀ ਹਾਂ, ਥੋੜ੍ਹਾ ਜਿਹਾ ਆਪਣੇ ਕਸਟਮਰਾਂ ਨੇ, ਪੰਜਾਬੀ ਪਰਿਵਾਰਾਂ ਨੇ ਲੈਣ ਦੇਣ ਦੇ ਅੰਦਰ ਲੈਣੇ ਹੁੰਦੇ ਨੇ, ਹਨਾ ਜੀ।
ਮਾਰਕੀਟ ਦੇ ਵਿੱਚ।
ਆ ਲਓ ਜੀ, ਆਲ ਓਵਰ ਮਸਲੀਨ ਕਾਟਨ ਦਾ ਸੂਟ ਹੈ ਵੀਰ ਜੀ। ਆ ਲਓ ਜੀ, ਆ ਮਸਲੀਨ ਦੀ ਹੀ ਚੁੰਨੀ ਹੋਏਗੀ ਵੀਰ ਜੀ ਨਾਲ।
ਇਹ ਕਾਟਨ ਦੇ ਵਿੱਚ ਸਾਰੇ ਕੱਪੜੇ ਵਗੈਰਾ?
ਹਾਂਜੀ ਹਾਂਜੀ, ਇਹ ਮਸਲੀਨ ਕਾਟਨ ਹੁੰਦੀ ਹੈ ਵੀਰ ਜੀ। ਅੱਜ ਕੱਲ੍ਹ ਭੈਣਾਂ ਲੱਗੀਆਂ ਤਾਂ ਉਹਨਾਂ ਨੂੰ ਇੱਥੇ ਮਿਲਣਗੀਆਂ ਜੀ। ਆਹ ਚੀਜ਼ਾਂ ਦੇਖੋ ਜੀ, ਪ੍ਰੋਪਰ ਮਲਟੀ ਦੇ ਹੈਂਡ ਵਰਕ ਦਾ ਸੂਟ ਹੈ ਵੀਰ ਜੀ। ਹੁਣ ਪਤਾ ਨਹੀਂ ਕੈਮਰੇ 'ਚ ਕਿੱਦਾਂ ਦੀ ਕਲੈਰਿਟੀ ਆਉਂਦੀ ਹੈ ਵੀ ਇਹ ਚੀਜ਼ਾਂ ਹੁਣ ਪ੍ਰੋਪਰ ਜਾਣਗੀਆਂ ਕਸਟਮਰ ਤੱਕ ਕਿ ਨਹੀਂ।
ਹਾਂਜੀ, ਕਸਟਮਰ ਇੱਥੇ ਆਊਗਾ, ਇੱਥੇ ਆਣ ਕੇ ਹੱਥ ਲਾ ਕੇ ਫੀਲ ਕਰਕੇ ਪਤਾ ਲੱਗ ਸਕਦਾ।
ਹਾਂਜੀ ਹਾਂ, ਇੱਥੇ ਆ ਕੇ ਹੱਥ ਲਾ ਕੇ ਬਿਲਕੁਲ ਫੀਲ ਕਰਕੇ ਦੇਖ ਸਕਦੇ। ਹਰ ਰੇਂਜ ਹੈ, ਮਤਲਬ ਹਰ ਟਾਈਮ ਅਵੇਲੇਬਲ ਹੁੰਦੀ ਹੈ। ਇਹ ਨਹੀਂ ਅਸੀਂ ਵੀਡੀਓ ਪਾ ਕੇ ਕਹਿੰਦੇ ਵੀ ਸਾਡੇ ਕੋਲ ਆਹ ਚੀਜ਼ ਖਤਮ ਹੋ ਗਈ, ਪਲੱਸ ਉਹ ਚੀਜ਼ ਅਸੀਂ ਜੋ ਵੀਡੀਓ 'ਚ ਦਿਖਾ ਰਹੇ ਹਾਂ ਉਹ ਅਸੀਂ ਦੇਣੀ ਹੈ।
ਦੁਕਾਨਦਾਰ ਵੀ ਆ ਸਕਦੇ ਨੇ ਆਪਣੇ ਕੋਲ?
ਹਾਂ, ਦੁਕਾਨਦਾਰ ਵੀ ਆਓ, ਮੋਸਟ welcome ਹੈ ਜੀ। ਆਹ ਚੀਜ਼ ਦੇਖੋ ਵੀਰ ਜੀ, ਨੈਚੁਰਲ ਕਰੇਵ ਦੇ ਉੱਤੇ ਪਿਓਰ ਦੇ ਦੁਪੱਟੇ ਨਾਲ ਸੂਟ ਹੈ ਵੀਰ ਜੀ, ਇਹ 1295 ਰੁਪਏ ਦਾ ਜੀ।
1295 ਰੁਪਏ।
ਹਾਂਜੀ ਹਾਂਜੀ, ਇਹ 2-2000 ਰੁਪਏ ਦੇ ਆਮ ਵਿਕਦੇ ਨੇ ਜੀ ਸੂਟ। ਭੈਣਾਂ ਮਤਲਬ ਸਕਰੀਨਸ਼ਾਟ ਲੈ ਕੇ ਜਾਂਦੀਆਂ ਨੇ ਦੁਕਾਨਦਾਰਾਂ ਕੋਲ ਵੀ ਇਦਾਂ ਦੇ ਸੂਟ ਮਿਲ ਜਾਣਗੇ, ਤਾਂ ਮਤਲਬ ਇਹ ਦੁਕਾਨਦਾਰ 2-2000, 2200 ਦੇ ਇਹਨਾਂ ਨੂੰ ਆਮ।
2024 ਦਾ ਨਵਾਂ ਸਾਲ ਆ ਰਿਹਾ ਤੇ ਉਸ ਨੂੰ ਲੈ ਕੇ ਅੱਜ ਸ਼ਹਿਰ ਰਾਜਪੁਰਾ ਦੇ ਵਿੱਚ ਪਹੁੰਚੇ ਆ। ਚੰਡੀਗੜ੍ਹ, ਮੋਹਾਲੀ, ਪਟਿਆਲੇ ਵਾਲਿਓ, ਵੀਡੀਓ ਨੂੰ ਸਕਿੱਪ ਨਾ ਕਰਿਓ, ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ, ਕਿਉਂਕਿ ਅੱਜ ਸੂਟਾਂ ਦੀ ਇੱਕ ਅਜਿਹੀ ਵੈਰਾਈਟੀ ਲੈ ਕੇ ਆਉਣਗੇ, ਕਿਉਂਕਿ 2024 ਦੇ ਵਿੱਚ ਵਿਆਹ ਆਉਣੇ ਨੇ, ਵਿਆਹਾਂ ਦਾ ਸੀਜ਼ਨ ਆਉਣਾ, ਹੋਰ ਕਈ ਪ੍ਰਕਾਰ ਦੇ ਜਿਹੜੇ ਸੂਟ ਨੇ ਅੱਜ ਤੁਹਾਡੇ ਫਾਇਦੇ ਲਈ ਕਰਵਾਵਾਂਗੇ। ਤਾਂ ਉਸ ਨੂੰ ਲੈ ਕੇ Fashion plaza Rajpura ਦੇ ਵਿੱਚ ਪਹੁੰਚੇ ਆ। ਹਨੀ ਬਾਈ ਸਾਡੇ ਨਾਲ ਮੌਜੂਦ ਹੈ, ਹਰਸ਼ ਬਾਈ, ਤੇ ਗੱਲਬਾਤ ਕਰਦੇ। ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਉਹ ਠੀਕ ਠਾਕ ਹੋ ਵੀਰੇ?
ਬਹੁਤ ਵਧੀਆ ਵੀਰ ਜੀ, ਤੁਸੀਂ ਸੁਣਾਓ?
ਭਾਜੀ, ਇਸ ਵਾਰ ਫਿਰ 2024 ਨਵਾਂ ਸਾਲ ਆ ਰਿਹਾ, ਕਸਟਮਰਾਂ ਦੀ ਡਿਮਾਂਡ ਹੁੰਦੀ ਹੈ ਵਿਆਹਾਂ ਦੇ ਸੀਜ਼ਨ ਨੂੰ ਲੈ ਕੇ, ਹੋਰ ਕਈ ਪ੍ਰਕਾਰ ਦੇ ਘਰ ਵਿੱਚ ਸੂਟ ਹੁੰਦੇ ਨੇ, ਕੋਈ ਚੀਜ਼ ਦਿਖਾਉਣਾ ਚਾਹੋਗੇ?
ਹਾਂਜੀ ਹਾਂਜੀ ਵੀਰ ਜੀ, ਆਪਾਂ ਤੁਹਾਨੂੰ ਸਾਰੀ ਵੈਰਾਈਟੀ ਕਵਰ ਕਰਾਂਗੇ। ਆਪਣੇ ਕੋਲ ਵੀਰ ਜੀ 300 ਰੁਪਏ ਤੋਂ ਸੂਟ ਸਟਾਰਟ ਹੋ ਜਾਂਦੇ ਨੇ।
ਠੀਕ ਹੈ ਜੀ।
ਉੱਪਰ ਮਤਲਬ ਹਰ ਤਰ੍ਹਾਂ ਦੇ ਆਪਣੇ ਕੋਲ ਬ੍ਰਾਈਡਲ, ਅਨਾਰਕਲੀਆਂ, ਹਰ ਤਰ੍ਹਾਂ ਦੀ ਮਤਲਬ ਆਪਣੇ ਕੋਲ ਵੈਰਾਈਟੀ, ਬ੍ਰਾਈਡਲ ਸੂਟ ਜਿਵੇਂ ਅੱਜ ਕੱਲ੍ਹ ਭੈਣਾਂ ਨੇ ਬਣਾਉਣੇ ਹੁੰਦੇ ਨੇ, ਇੰਸਟਾਗ੍ਰਾਮ ਵਾਲੇ ਪੀਸ ਹੁੰਦੇ ਨੇ, ਆਪਣੇ ਕੋਲ ਸਾਰੀ ਵੈਰਾਈਟੀ ਅਵੇਲੇਬਲ ਹੈ ਔਰ ਬਹੁਤ ਵਾਜਬ ਰੇਟਾਂ ਤੇ, ਮਤਲਬ ਹਾਂਜੀ ਹਾਂ, ਬਹੁਤ ਬਾਜ਼ਾਰ ਨਾਲੋਂ ਰੇਟ ਘੱਟ ਹੋਣਗੇ।
ਮੈਂ ਵਧੀਆ ਰੇਟਾਂ ਦੇ ਉੱਪਰ।
ਆਪਾਂ ਤੁਹਾਨੂੰ ਕੱਲੀ ਕੱਲੀ ਚੀਜ਼ ਦੇ ਉੱਤੇ ਮਤਲਬ ਰੇਟ ਦੱਸ ਕੇ ਨਾਲ ਤੁਹਾਨੂੰ ਵੈਰਾਈਟੀ ਖੋਲਾਂਗੇ।
ਤੇ
ਬਾਕੀ ਕਸਟਮਰ ਵਿਜ਼ਿਟ ਕਰੂਗਾ, ਹੋਰ ਬਹੁਤ ਹਰ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਇੱਥੇ ਆਪਣੇ ਸਟੋਰ ਦੇ ਉੱਤੇ ਮਿਲੂਗੀ।
ਠੀਕ ਹੈ, ਤੇ ਫਿਰ ਸ਼ੁਰੂਆਤ ਕਿੱਥੋਂ ਕਰਨ ਜਾ ਰਹੇ ਹੋ ਫਿਰ?
ਆ ਲਓ ਵੀਰ ਜੀ, ਆਪਾਂ ਇੱਥੋਂ ਸਟਾਰਟ ਕਰਦੇ ਹਾਂ ਜੀ। ਆਪਣੀ ਆਲ ਓਵਰ ਕਾਟਨ ਦਾ ਸੂਟ ਹੈ ਵੀਰ ਜੀ ਇਹ। ਆ ਲਓ ਜੀ, ਬਾਜ਼ਾਰਾਂ 'ਚ ਵੀਰ ਜੀ 350, 400, 400, 450 ਦੀ ਆਮ ਸੇਲ ਆਉਂਦੀ ਹੈ ਜੀ।
ਇਸ ਸੂਟ ਦੀ?
ਹਾਂਜੀ, ਆਪਾਂ ਦੇਣਾ ਵੀਰ ਜੀ 275 ਰੁਪਏ ਦਾ।
ਠੀਕ ਹੈ।
ਹਾਂਜੀ, ਇਸ ਤਰ੍ਹਾਂ ਦੀ ਮਤਲਬ ਆਪਣੇ ਕੋਲ ਵੈਰਾਈਟੀ ਲੈਣ ਲਈ ਤੁਸੀਂ ਵਿਜ਼ਿਟ ਕਰੋ Fashion plaza Rajpura. ਆ ਲਓ ਜੀ, ਆਹ ਚੀਜ਼ ਦੇਖੋ ਵੀਰ ਜੀ।
ਨਾਲ ਦੀ ਨਾਲ ਆਪਣਾ ਐਡਰੈਸ ਵਗੈਰਾ ਵੀ ਦੱਸ ਦਿਓ।
ਹਾਂਜੀ ਹਾਂਜੀ ਵੀਰ ਜੀ, ਆਪਣੇ ਕੋਲ ਆਪਣਾ ਐਡਰੈਸ ਹੈਗਾ ਜੀ, ਮੇਨ ਰਾਜਪੁਰਾ ਟਾਊਨ ਹੈ ਜੀ, KK school road ਪੈਂਦਾ ਵੀਰ ਜੀ ਇਹ।
ਬਾਕੀ ਆਪਣਾ ਨੰਬਰ ਸਕਰੀਨ ਦੇ ਉੱਤੇ ਚੱਲ ਰਿਹਾ ਹੈ, ਹਰ ਤਰ੍ਹਾਂ ਦੀ ਆਪਣੇ ਕੋਲ ਵੈਰਾਈਟੀ ਤੁਹਾਨੂੰ ਫੁੱਲ ਮਿਲੂਗੀ। ਆ 350 ਦੀ ਰੇਂਜ ਹੈ ਵੀਰ ਜੀ ਅਗਲਾ।
350 ਦੇ ਵਿੱਚ ਮੈਂ ਨਾ ਬਾਜ਼ਾਰ ਦੇ ਵਿੱਚ ਤਾਂ ਇਹ ਭਾਜੀ ਇੱਕ ਕਲੀਅਰ ਕਰ ਦਿਓ ਵੀ ਹੋਲਸੇਲ ਰੇਟ ਜਾਂ ਰਿਟੇਲ ਦੇ ਵਿੱਚ ਵੀ ਕੋਈ?
ਹੋਲਸੇਲ ਹੈ ਵੀਰ ਜੀ ਰੇਟ, ਪਰ ਇਹ ਨਹੀਂ ਹੈਗਾ ਕੋਈ ਚਾਰ ਚਾਰ ਲੈਣੇ ਨੇ, ਤੁਹਾਨੂੰ ਇੱਕ ਸੂਟ ਵੀ ਇਹੀ ਰੇਟ ਦੇ ਉੱਤੇ ਮਿਲੂਗਾ ਜੀ।
ਇੱਕ ਸੂਟ ਵੀ ਇਹ ਰੇਟ ਤੇ?
ਇੱਕ ਸੂਟ ਵੀ ਇਹੀ ਰੇਟ ਦੇ ਉੱਤੇ ਮਿਲੂਗਾ ਵੀਰ ਜੀ। ਅੱਗੇ ਆਹ ਚੀਜ਼ ਤੁਹਾਨੂੰ ਦਿਖਾਉਂਦੇ ਆ, ਆ ਵੀ ਦੁਪੱਟਾ ਵਰਕ ਦੀ ਆ ਜਾਊਗੀ, ਆ ਵੀ 350 ਰੁਪਏ ਦੀ ਰੇਂਜ 'ਚ ਵੀਰ ਜੀ ਆਪਾਂ ਨੇ ਤੁਹਾਨੂੰ ਲਾ ਕੇ ਦੇਣਾ ਹੈ। ਇਸ ਤਰ੍ਹਾਂ ਦੀ ਵੈਰਾਈਟੀ ਆਪਣੇ ਕੋਲ ਬਹੁਤ ਹੁੰਦੀ ਹੈ। ਮਤਲਬ ਇਹ ਤਾਂ ਹੋ ਗਈ ਸਿਰਫ ਆਪਣੀ ਸਟਾਰਟਿੰਗ ਵਾਲੇ ਜੀ। ਇਸ ਤੋਂ ਅੱਗੇ ਜਿਵੇਂ ਥੋੜ੍ਹਾ ਜਿਹਾ ਆਪਣੇ ਕਸਟਮਰਾਂ ਨੇ, ਪੰਜਾਬੀ ਪਰਿਵਾਰਾਂ ਨੇ ਲੈਣ ਦੇਣ ਦੇ ਅੰਦਰ ਲੈਣੇ ਹੁੰਦੇ ਨੇ, ਹਨਾ ਜੀ। ਆ ਲਓ ਜੀ, ਆਲ ਓਵਰ ਮਸਲੀਨ ਕਾਟਨ ਦਾ ਸੂਟ ਹੈ ਵੀਰ ਜੀ। ਆ ਲਓ ਜੀ, ਆ ਮਸਲੀਨ ਦੀ ਹੀ ਚੁੰਨੀ ਹੋਏਗੀ ਵੀਰ ਜੀ ਨਾਲ।
ਇਹ ਕਾਟਨ ਦੇ ਵਿੱਚ ਸਾਰੇ ਕੱਪੜੇ?
ਹਾਂਜੀ ਹਾਂਜੀ, ਇਹ ਮਸਲੀਨ ਕਾਟਨ ਹੁੰਦੀ ਹੈ ਵੀਰ ਜੀ। ਅੱਜ ਕੱਲ੍ਹ ਭੈਣਾਂ ਨੂੰ ਸਭ ਪਤਾ ਹੈ ਵੀ ਇਹ ਕੱਪੜੇ ਕਿਹੜੇ ਅੱਜ ਕੱਲ੍ਹ ਰਿਵਾਜ ਚੱਲ ਰਹੇ ਨੇ। ਇਸ ਤਰ੍ਹਾਂ ਦੇ ਵੀਰ ਜੀ ਚਾਰ ਚਾਰ ਕਲਰ ਆ ਜਾਣਗੇ ਇਹਨਾਂ 'ਚ।
ਡਿਜ਼ਾਈਨ ਮਤਲਬ ਕਿ ਇੱਕ ਤੋਂ ਇੱਕ ਵਧੀਆ।
ਹਾਂਜੀ ਹਾਂ, ਇਸ ਰੇਂਜ ਦੇ ਅੰਦਰ ਡਿਜ਼ਾਈਨ ਤੁਹਾਨੂੰ ਹਰ ਤਰ੍ਹਾਂ ਦੇ ਆਪਣੇ ਕੋਲ ਫੁੱਲ ਮਿਲ ਜਾਣਗੇ। ਇਹ ਮਸਲੀਨ ਕਾਟਨ ਦਾ ਸੂਟ ਹੈ ਵੀਰ ਜੀ, 680 ਦੀ ਰੇਂਜ ਹੈ। ਇੱਕ ਹੋਰ ਵੱਡੀ ਗੱਲ, ਮਤਲਬ ਦੁਕਾਨਦਾਰ ਕੀ ਸਾਡੇ ਭਰਾ ਕਰਦੇ ਨੇ ਕਿ ਦੁਕਾਨ ਤੇ ਜਦੋਂ ਗਾਹਕ ਆਉਂਦਾ ਹੈ, ਅੱਖਾਂ ਪੱਟ ਲੈਂਦੇ ਨੇ, ਰੇਟ ਹੋਰ ਕਰ ਦਿੰਦੇ ਨੇ। ਸਾਡੇ ਕੋਲ ਕੀ ਹੈ, ਹਰ ਸੂਟ ਦੇ ਉੱਤੇ ਆਪਣਾ ਰੇਟ ਲੱਗਿਆ ਹੋਇਆ। ਔਰ ਇਸ ਤਰ੍ਹਾਂ ਵੀਰ ਜੀ ਨੂੰ ਦਿਖਾਵਾਂਗਾ ਮੈਂ, ਹਰ ਇੱਕ ਸੂਟ ਦੇ ਉੱਤੇ ਵੀਰ ਜੀ ਆਪਣਾ ਰੇਟ ਲੱਗਿਆ ਹੋਇਆ।
ਜਿੱਦਾਂ ਆ ਲੱਗਿਆ ਰੇਟ ਆ, ਦਿਖਾਣਾ ਚਾਹੂੰਗਾ ਇੱਕ ਵਾਰੀ।
ਔਰ ਬੱਚਾ ਆਵੇ, ਬਜ਼ੁਰਗ ਆਵੇ, ਜਿਹੜਾ ਮਰਜ਼ੀ ਆਵੇ, ਸਾਡਾ ਰੇਟ ਇੱਕ ਹੈ ਜੀ ਹਰ ਸਾਰਿਆਂ ਵਾਸਤੇ।
ਆ 680 ਰੁਪਏ ਲਿਖਿਆ ਹੋਇਆ।
ਮਤਲਬ ਰੇਟ ਇਹੀ ਲੱਗਣੇ ਨੇ। ਇਹ 1000 1200 ਦੀ ਰੇਂਜ 'ਚ ਵੀਰ ਜੀ ਆਮ ਵਿਕਦੇ ਨੇ।
ਚਾਹੇ ਇੱਕ ਲੈ ਲਓ, ਚਾਹੇ ਚਾਰ ਲੈ ਲਓ।
ਲਓ ਚਾਹੇ ਚਾਰ ਲਓ ਵੀਰ ਜੀ। ਆ ਲਓ, ਬਨਾਰਸੀ ਸਿਲਕ ਦਾ ਸੂਟ ਹੈ ਵੀਰ ਜੀ, ਪਿਓਰ ਦੀ ਸਲਵਾਰ ਹੈ ਨਾਲ। ਆ ਲਓ ਜੀ।
ਇਹ ਨਵੀਂ ਵੈਰਾਈਟੀ ਇਹ ਲੱਗਦੀ ਹੈ ਮਾਰਕੀਟ 'ਚ।
ਹਾਂਜੀ ਬਿਲਕੁਲ ਵੀਰ ਜੀ, ਇਹ 15 1500 2 2000 ਦੇ ਸੂਟ ਵਿਕਦੇ ਨੇ। ਆਹ ਦੁਪੱਟਾ ਆ ਜਾਊਗਾ ਜੀ ਇਹਦੇ ਨਾਲ। ਆਪਾਂ ਦੇਣਾ ਜੀ ਤੁਹਾਡੇ ਚੈਨਲ ਮਾਧਿਅਮ ਨਾਲ 995 ਰੁਪਏ ਦਾ ਜੀ। ਆ ਲਓ ਵੀਰ ਜੀ, ਇਸ ਤਰ੍ਹਾਂ ਦੇ ਰੰਗ ਆ ਜਾਣਗੇ ਇਹਨਾਂ 'ਚ। ਮਤਲਬ ਇਸ ਤਰ੍ਹਾਂ ਦੀ ਵੈਰਾਈਟੀ ਲੈਣ ਲਈ ਤੁਸੀਂ ਆਪਣੇ ਕੋਲ ਵਿਜ਼ਿਟ ਕਰ ਸਕਦੇ ਹੋ। ਆ ਲਓ ਜੀ, ਆ ਲਓ ਜੀ, ਆਲ ਓਵਰ ਕਰੇਵ ਹੈ ਵੀਰ ਜੀ ਇਹ, ਨਾਲ ਮਸਲੀਨ ਦੀ ਚੁੰਨੀ ਆ ਜੂਗੀ ਜੀ ਇਹਦੇ।
ਆ ਦੇਖ ਸਕਦੇ ਹੋ ਭਾਜੀ ਲਗਾਤਾਰ ਸੂਟ ਦਿਖਾ ਰਹੇ ਨੇ 275 ਰੁਪਏ ਤੋਂ ਵੀਰ ਨੇ, ਹਨੀ ਬਾਈ ਨੇ ਸੂਟ ਸਟਾਰਟ ਕੀਤੇ ਨੇ 1050 ਰੁਪਏ ਦਾ।
ਹਾਂਜੀ ਹਾਂਜੀ, 1050 ਰੁਪਏ ਦੀ ਰੇਂਜ ਹੈ ਵੀਰ ਜੀ। ਹਾਂਜੀ, 1050 ਰੁਪਏ ਦੀ ਰੇਂਜ ਹੈ ਵੀਰ ਜੀ। ਨੈਚੁਰਲ ਕਰੇਬ ਕੱਪੜਾ ਵੀਰ ਜੀ, ਇਹ ਹੈਂਡ ਟੱਚ ਕਰਿਆ ਹੋਇਆ ਇਹਦੇ ਤੇ ਘੇਰੇ ਤੇ। ਮਤਲਬ ਇਸ ਤਰ੍ਹਾਂ ਦੀ ਇਹ ਤਾਂ ਇੱਕ ਇੱਕ ਸੈਂਪਲ ਆਪਾਂ ਤੁਹਾਨੂੰ ਨਿਗਾਹ ਕਰਾ ਰਹੇ ਹਾਂ। ਆਪਣੇ ਕੋਲ ਵਿਜ਼ਿਟ ਕਰੋ, ਵੈਰਾਈਟੀ ਦੀ ਕਮੀ ਨਹੀਂ ਹੈ ਜੀ। ਹਰ ਤਰ੍ਹਾਂ ਦੀ ਤੁਹਾਨੂੰ ਵੈਰਾਈਟੀ ਇੱਥੇ ਆਪਣੇ ਕੋਲ ਫੁੱਲ ਮਿਲੂਗੀ। ਪੈਂਟਾਂ, ਕਮੀਜ਼ਾਂ, ਕੁੜਤੇ ਪਜਾਮੇ, ਕੰਬਲ, ਆਪਣੇ ਕੋਲ ਸਾਰੀ ਚੀਜ਼ਾਂ ਹੁੰਦੀਆਂ ਨੇ ਵੀਰ ਜੀ। ਆ ਲਓ ਜੀ, ਆਹ ਚੀਜ਼ ਦੇਖੋ ਵੀਰ ਜੀ, ਮਸਲੀਨ ਕਾਟਨ ਦਾ ਸੂਟ ਹੈ ਵੀਰ ਜੀ। ਘੇਰੇ ਤੇ ਵੀਰ ਨੂੰ ਮੈਂ ਰਿਕੁਐਸਟ ਕਰੂੰਗਾ ਦਿਖਾਓ, ਹੈਂਡ ਵਰਕ ਕੀਤਾ ਹੋਇਆ ਆ, ਨਾਲ ਫੁੱਲ ਪਿਓਰ ਦਾ ਦੁਪੱਟਾ ਵੀਰ ਜੀ ਲੱਗਿਆ ਹੋਇਆ ਇਹਦੇ।
ਇਹ ਸੂਟ ਦੇ ਨਾਲ
ਹਾਂਜੀ ਵੀਰ ਜੀ, 1025 ਦੀ ਰੇਂਜ ਹੈ ਵੀਰ ਜੀ ਇਹਦੀ। 15 1500 ਰੁਪਏ ਦੇ ਆਮ ਵਿਕਦੇ ਨੇ, ਸਭ ਪਤਾ ਜੀ ਭੈਣਾਂ ਨੂੰ ਅੱਜ ਕੱਲ੍ਹ।
ਮਾਰਕੀਟ ਦੇ ਵਿੱਚ।
ਹਾਂਜੀ ਹਾਂ, ਮਾਰਕੀਟ ਦੇ ਵਿੱਚ ਆਮ ਵਿਕਦੇ ਨੇ ਇਹ ਚੀਜ਼ਾਂ।
ਭਾਈ ਕਿੱਥੋਂ ਤੱਕ ਕਸਟਮਰ ਆ ਸਕਦਾ ਆਪਣੇ ਕੋਲ?
ਹਾਂਜੀ,
ਕਿੱਥੋਂ ਕਸਟਮਰ ਦੀ ਕੋਈ ਮਤਲਬ ਕਿ ਜਗ੍ਹਾ ਤੇ?
ਕੋਈ ਲਿਮਟ ਨਹੀਂ ਹੈ ਵੀਰ ਜੀ, ਆਪਣੇ ਕੋਲ ਹਰ ਰੇਂਜ ਹੈ, ਮਤਲਬ ਹਰ ਟਾਈਮ ਅਵੇਲੇਬਲ ਹੁੰਦੀ ਹੈ। ਇਹ ਨਹੀਂ ਅਸੀਂ ਵੀਡੀਓ ਪਾ ਕੇ ਕਹਿੰਦੇ ਵੀ ਸਾਡੇ ਕੋਲ ਆਹ ਚੀਜ਼ ਖਤਮ ਹੋ ਗਈ, ਪਲੱਸ ਉਹ ਚੀਜ਼ ਅਸੀਂ ਜੋ ਵੀਡੀਓ 'ਚ ਦਿਖਾ ਰਹੇ ਹਾਂ ਉਹ ਅਸੀਂ ਦੇਣੀ ਹੈ।
ਦੁਕਾਨਦਾਰ ਵੀ ਆ ਸਕਦੇ ਨੇ ਆਪਣੇ ਕੋਲ।
ਹਾਂਜੀ ਹਾਂ, ਦੁਕਾਨਦਾਰ ਵੀ ਆਓ, ਮੋਸਟ welcome ਹੈ ਜੀ। ਆਹ ਚੀਜ਼ ਦੇਖੋ ਵੀਰ ਜੀ, ਨੈਚੁਰਲ ਕਰੇਵ ਦੇ ਉੱਤੇ ਪਿਓਰ ਦੇ ਦੁਪੱਟੇ ਨਾਲ ਸੂਟ ਹੈ ਵੀਰ ਜੀ ਇਹ 1295 ਰੁਪਏ ਦਾ ਜੀ।
1295 ਰੁਪਏ ਦਾ।
ਹਾਂਜੀ ਹਾਂਜੀ, ਇਹ 2-2000 ਰੁਪਏ ਦੇ ਆਮ ਵਿਕਦੇ ਨੇ ਜੀ ਸੂਟ। ਭੈਣਾਂ ਮਤਲਬ ਸਕਰੀਨਸ਼ਾਟ ਲੈ ਕੇ ਜਾਂਦੀਆਂ ਨੇ ਦੁਕਾਨਦਾਰਾਂ ਕੋਲ ਵੀ ਇਦਾਂ ਦੇ ਸੂਟ ਮਿਲ ਜਾਣਗੇ, ਤਾਂ ਮਤਲਬ ਇਹ ਦੁਕਾਨਦਾਰ 2-2000 22-2200 ਦੇ ਇਹਨਾਂ ਨੂੰ ਆਮ ਖਾਂਦੇ ਆ ਬੁਟੀਕ ਸਟਾਈਲ। ਆ ਲਓ ਜੀ, ਇਹ ਪਿਓਰ ਕਰੇਬ ਹੈ ਵੀਰ ਜੀ।
ਬਾਈ, ਕਲਰ ਕਿੱਥੋਂ ਲੈ ਕੇ ਆਉਂਦੇ ਹੋ ਚੂਜ਼ ਕਰਕੇ ਸਾਰੇ ਸੂਟਾਂ ਦੇ?
ਇਹ ਵੀਰ ਜੀ ਅਸੀਂ ਸਿਲੈਕਟਡ ਲੈਂਦੇ ਹਾਂ ਆਪਣੀ ਭੈਣਾਂ ਵਾਸਤੇ ਨਵੀਆਂ ਚੀਜ਼ਾਂ, ਤਾਂ ਹੀ ਤਾਂ ਮਤਲਬ ਕਸਟਮਰ ਆਪਣੇ ਸ਼ਹਿਰਾਂ ਤੋਂ ਬਾਹਰ ਵੀ ਆਉਂਦੇ ਨੇ ਆਪਣੇ ਕੋਲ।
ਇਹਦਾ ਡਿਜ਼ਾਈਨ ਵੀ ਮੈਂ ਕਹਿੰਦਾ ਡਿਫਰੈਂਟ ਸਾਰੇ ਸੂਟਾਂ ਦੇ।
ਬਿਲਕੁਲ ਵੀਰ ਜੀ, ਬੁਟੀਕ ਸਟਾਈਲ ਇੰਸਟਾਗ੍ਰਾਮ ਵਾਲੇ ਪੀਸ ਨੇ ਔਰ 35-3500 4-4000 ਸਾਡਾ ਬਾਜ਼ਾਰ ਵਾਲਾ ਮੁੱਲ ਨਹੀਂ, ਇਹਦਾ ਵੀ ਬਹੁਤ ਸਾਡਾ ਵਾਜਬ ਜਿਹਾ ਰੇਟ ਹੈ, 2500 ਰੁਪਏ ਦੀ ਰੇਂਜ 'ਚ ਹੈ ਵੀਰ ਜੀ।
ਇਹ ਸੂਟ
ਹਾਂਜੀ ਵੀਰ ਜੀ, ਪ੍ਰੋਪਰ ਹੈਂਡ ਵਰਕ ਦਾ ਸੂਟ ਹੈ।
ਤੇ ਚਾਰ ਕਲਰ ਨੇ ਇਹਦੇ ਵਿੱਚ।
ਹਾਂਜੀ ਹਾਂ, ਚਾਰ ਕਲਰ ਨਹੀਂ ਹੈਗੇ ਇਹਦੇ 'ਚ, ਰੰਗ ਤਾਂ 20-20 ਨੇ। ਆਪਾਂ ਇੰਨੀ ਲੰਬੀ ਵੀਡੀਓ ਬਣਾਵਾਂਗੇ ਤਾਂ ਰੰਗ ਹੀ ਦਿਖਾਉਂਦੇ ਰਹਿ ਜਾਂਗੇ।
ਓਕੇ, ਮਤਲਬ ਕਿ 20 ਕਲਰ ਹੈਗੇ ਆਪਣੇ ਕੋਲ ਔਨ the spot.
20 ਕਲਰ ਹੈਗੇ ਵੀਰ ਜੀ। ਹਾਂਜੀ ਹਾਂਜੀ, ਇੱਕ ਆਹ ਚੀਜ਼ ਦੇਖੋ ਵੀਰ ਜੀ, ਆਹ ਪਾਕਿਸਤਾਨੀ ਸਟਾਈਲ ਅੱਜ ਕੱਲ੍ਹ ਚੱਲ ਰਿਹਾ ਵੀਗ ਵਾਲਾ।
ਹੂੰ
ਆ ਲਓ ਜੀ, ਪਿਓਰ ਚਨੌਨ ਦੇ ਦੁਪੱਟੇ ਹੋਣਗੇ ਵੀਰ ਜੀ ਨਾਲ ਇਹਦੇ। ਆ ਲਓ, ਇਹਦੇ 'ਚ ਹੁਣ ਤੁਹਾਨੂੰ 5-6 ਕਲਰ ਆਪਾਂ ਦਿਖਾਉਂਦੇ ਆ ਜੀ। ਆ ਲਓ, ਇਹ 2780 ਦੀ ਰੇਂਜ ਹੈ, ਪ੍ਰੋਪਰ ਹੈਂਡ ਵਰਕ ਹੈ, ਪਿਓਰ ਕਰੇਵ ਹੈ।
ਹੂੰ ਹੂੰ
ਆ ਲਓ ਜੀ, ਜੋ ਚੀਜ਼ ਅਸੀਂ ਕਹਿ ਰਹੇ ਹਾਂ, ਮਤਲਬ ਅਗਰ ਸਾਡੀ ਸੱਚ ਨਾ ਨਿਕਲੇ, ਅਸੀਂ ਜੋ ਕਸਟਮਰ ਪਲੰਟੀ ਲਾਊਗਾ ਅਸੀਂ ਦੇਣ ਲਈ ਤਿਆਰ ਹਾਂ। ਇਹ ਵੀ ਦਾਅਵਾ ਹੈ ਆਪਣਾ।
ਹੂੰ
ਪਿਓਰ ਕਰੇਵ ਕਹਿ ਰਹੇ ਹਾਂ ਤਾਂ ਪਿਓਰ ਕਰੇਵ ਹੀ ਨਿਕਲੂਗੀ ਜੀ।
ਮਤਲਬ ਜਿਹੜਾ ਰੇਟ ਕਹਿ ਤਾ, ਰੇਟ ਵੀ ਉਹੀ ਮਿਲੂਗਾ ਆਪਾਂ ਨੂੰ।
ਹਾਂਜੀ ਹਾਂ, ਰੇਟ ਵੀ ਉਹੀ ਮਿਲੂਗਾ ਔਰ ਹਰ ਇੱਕ ਸੂਟ ਦੇ ਉੱਤੇ ਆਪਣਾ ਰੇਟ ਲੱਗਿਆ ਹੋਇਆ ਵੀਰ ਜੀ। ਆਹ ਚੀਜ਼ ਦੇਖੋ ਵੀਰ ਜੀ ਅੱਗੇ। ਆ ਲਓ ਜੀ, ਸ਼ਿਮਰ ਸਿਲਕ ਹੈ ਵੀਰ ਜੀ ਇਹ।
ਹੂੰ
ਆ ਬੁਟੀਕ ਸਟਾਈਲ ਚੱਲ ਰਹੇ ਨੇ ਜੀ ਅੱਜ ਕੱਲ੍ਹ। ਆ ਲਓ, ਇਹ ਨਵਾਂ ਕੱਪੜਾ ਚੱਲ ਰਿਹਾ ਵੀਰ ਜੀ ਅੱਜ ਕੱਲ੍ਹ ਸ਼ਿਮਰ ਸਿਲਕ। ਭੈਣਾਂ ਨੂੰ ਸਾਰਾ ਪਤਾ ਹੈ, ਸਲਵਾਰ ਤੇ ਕਢਾਈ ਹੈ, ਬਾਜੂ ਤੇ ਕਢਾਈ ਹੈ, ਇਸ ਤਰ੍ਹਾਂ ਦੇ ਦੁਪੱਟੇ ਆ ਜਾਣਗੇ।
ਓਕੇ। ਹੂੰ ਹੂੰ ਇਸ ਸੂਟ ਦਾ ਇਹ ਵੀ ਨਵੇਂ ਡਿਜ਼ਾਈਨ ਆਏ ਮਾਰਕੀਟ ਸਰ।
ਰੇਟ 2395 ਵੀਰ ਜੀ ਆਪਣਾ ਇਹਦਾ। ਹਾਂਜੀ, ਇਸ ਤਰ੍ਹਾਂ ਬਿਲਕੁਲ ਵੀਰ ਜੀ ਬਿਲਕੁਲ। ਆਹ ਦੇਖੋ ਜੀ, ਆਹ 2395 ਦੀ ਰੇਂਜ ਹੈ ਵੀਰ ਜੀ ਇਹਦੀ। ਇਹ ਸਭ ਮਤਲਬ ਫਰੈਸ਼ ਅਰਾਈਵਲ ਨੇ ਜੀ ਆਪਣੇ ਕੋਲ, ਜਿਹੜੀਆਂ ਚੀਜ਼ਾਂ ਚੱਲ ਰਹੀਆਂ ਨੇ ਅੱਜ ਕੱਲ੍ਹ।
ਹੂੰ
ਹਰ ਤਰ੍ਹਾਂ ਦੀ ਫੁੱਲ ਵੈਰਾਈਟੀ ਮਿਲੂਗੀ ਆਪਣੇ ਕੋਲ।
ਹੂੰ
ਸੋ ਆਪਾਂ ਮਤਲਬ ਤੁਹਾਨੂੰ ਦਿਖਾਉਂਦੇ ਹੋਏ ਇਸ ਤਰ੍ਹਾਂ ਦੀ ਅੱਗੇ ਵੱਧਦੇ ਹਾਂ ਹੋਰ। ਆ ਲਓ ਜੀ, ਆਹ ਚੀਜ਼ ਦੇਖੋ ਵੀਰ ਜੀ, ਪ੍ਰੋਪਰ ਬੁਟੀਕ ਸਟਾਈਲ ਹੈ ਵੀਰ ਜੀ। ਇਹ ਵੀ ਸ਼ਿਮਰ ਸਿਲਕ ਦੇ ਹਾਫ ਐਂਡ ਹਾਫ the suit ਹੈ ਜੀ।
ਹੂੰ
ਆ ਲਓ ਜੀ, ਆਹ ਦੁਪੱਟਾ ਆਊਗਾ ਵੀਰ ਜੀ ਇਹਦੇ ਨਾਲ। ਟੋਟਲ ਹੈਂਡ ਵਰਕ ਦਾ ਕੰਮ ਕੀਤਾ ਹੋਇਆ, ਪਫ ਦਾ ਵਰਕ ਕੀਤਾ ਹੋਇਆ, ਤੁਸੀਂ ਦਿਖਾ ਸਕਦੇ ਹੋ। ਮਤਲਬ 3895 ਦੀ ਰੇਂਜ ਹੈ ਵੀਰ ਜੀ ਇਹਦੀ।
ਹੂੰ
ਕੁਛ ਕੁ ਆਰਟੀਕਲ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਹਾਂ ਆਪਣੇ ਪ੍ਰੀਮੀਅਮ ਵੀ, ਕੁਛ ਆਪਣੇ ਪ੍ਰੀਮੀਅਮ ਕਸਟਮਰ ਲਈ, ਠੀਕ ਹੈ ਜੀ। ਸੋ ਆਪਣੇ ਕੋਲ ਹਰ ਤਰ੍ਹਾਂ ਦੀ ਵੀਰ ਜੀ ਵੈਰਾਈਟੀ ਫੁੱਲ ਹੁੰਦੀ ਹੈ। ਆਹ ਚੀਜ਼ ਦੇਖੋ ਜੀ, ਜਿਵੇਂ ਪੈਪਲੋਨ ਸਟਾਈਲ, ਅਨਾਰਕਲੀਆਂ ਸਭ ਹੁੰਦਾ ਜੀ ਆਪਣੇ ਕੋਲ। ਆ ਲਓ, ਔਰ ਰੇਟ ਵੀ ਇਹ ਨਹੀਂ ਆਪਣੇ ਕੋਲ 10-12 ਹਜ਼ਾਰ ਬਾਜ਼ਾਰ ਵਾਂਗੂ।
ਕਿੰਨੇ ਕੁ ਸਟਾਰਟ ਹੋ ਜਾਂਦੇ ਆ?
ਆ ਲਓ ਵੀਰ ਜੀ, ਆਹ ਆਪਣੇ ਕੋਲ 4500 ਦੀ ਰੇਂਜ ਹੈ ਵੀਰ ਜੀ।
ਓਕੇ,
ਕਸਟਮਰ ਸਕਰੀਨਸ਼ਾਟ ਲੈ ਕੇ ਜਿੱਥੇ ਮਰਜ਼ੀ, ਧੂਰੀ ਤੋਂ ਬਰਨਾਲਾ, ਬਰਨਾਲਾ ਤੋਂ ਬਠਿੰਡਾ, ਜਿੱਥੇ ਮਰਜ਼ੀ ਘੁੰਮ ਆਵੇ ਜੀ। ਆਹ ਚੀਜ਼ ਹਾਂਜੀ ਹਾਂ, 10,000 ਤੋਂ ਘੱਟ ਨਹੀਂ ਇਹ ਚੀਜ਼ ਮਿਲਦੀ ਜੀ ਆਪਣੇ ਕੋਲ।
ਚੰਡੀਗੜ੍ਹ, ਮੋਹਾਲੀ, ਮੈਂ ਕਹਿੰਦਾ ਜਿੱਥੋਂ ਮਰਜ਼ੀ ਆ ਜਾਵੇ।
4500 ਰੇਟ ਹੈ ਵੀਰ ਜੀ ਇਹਦਾ।
ਇਸ ਸੂਟ ਦਾ।
ਹਾਂਜੀ, ਪ੍ਰੋਪਰ ਹੈਂਡ ਵਰਕ ਹੈ ਜੀ ਇਹ। ਆਪਣੇ ਕੋਲ ਹੋਰ ਵੀ ਤੁਹਾਨੂੰ ਨਿਗਾਹ ਕਰਾਉਂਦੇ ਹਾਂ।
ਤੇ ਇਸ ਦੇ ਵਿੱਚ ਕਲਰ ਵਗੈਰਾ ਕਿੰਨੇ ਮਿਲ ਜਾਂਦੇ ਆ?
ਇਹਨਾਂ 'ਚ ਕਲਰ ਡਿਜ਼ਾਈਨ ਅਨਲਿਮਟਿਡ ਨੇ ਜੀ ਆਪਣੇ ਕੋਲ।
ਓਕੇ।
ਹਾਂਜੀ, ਹਰ ਤਰ੍ਹਾਂ ਦੇ ਆਪਣੇ ਕੋਲ ਡਿਜ਼ਾਈਨ ਅਵੇਲੇਬਲ ਹੈ। ਕਸਟਮਰ ਸਾਨੂੰ ਵੀਡੀਓ ਕਾਲ ਵੀ ਕਰ ਸਕਦਾ ਹੈ, ਫੋਟੋਆਂ ਵੀ ਮੰਗਾ ਸਕਦਾ ਹੈ, WhatsApp ਤੇ ਹੈਲੋ ਲਿਖ ਕੇ ਭੇਜ ਦਿਓ, ਤੁਹਾਨੂੰ ਕਲੈਕਸ਼ਨ ਚਾਹੀਦੀ ਹੈ।
ਹੂੰ ਹੂੰ
ਹਰ ਤਰ੍ਹਾਂ ਦੀ ਵੈਰਾਈਟੀ ਆਪਾਂ ਸੈਟੀਸਫਾਈ ਕਰ ਦਾਂਗੇ ਵੀਰ ਜੀ। ਆਪਾਂ ਹੁਣੀ ਓਪਨਿੰਗ ਕੀਤੀ ਹੈ, ਥੋੜਾ ਟਾਈਮ ਹੋਇਆ ਸਾਨੂੰ।
ਓਕੇ, ਪਰ ਮਤਲਬ ਕਿ ਗੋਦਾਮ ਵਗੈਰਾ ਚ ਮਤਲਬ ਕਿ ਸਮਾਨ ਵਗੈਰਾ ਫੁੱਲ ਪਿਆ ਆਪਣੇ ਕੋਲ?
ਹਰ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਫੁੱਲ ਮਿਲੂਗੀ ਆਪਣੇ ਕੋਲ। ਹਾਂਜੀ ਹਾਂਜੀ ਹਾਂਜੀ, ਫੁੱਲ ਹੈ ਜੀ ਆਪਣੇ ਕੋਲ ਬਿਲਕੁਲ ਵੀਰ ਜੀ।
ਓਕੇ,
ਇੱਕ ਸ਼ਾਟ ਦੇ ਦਿਓ ਵਿੱਚ ਵੀਡੀਓ।
ਆ ਲਓ ਵੀਰ ਜੀ, ਅੱਗੇ ਦੇਖੋ।
ਬਾਈ, ਵਿੰਟਰ ਵਾਲੇ ਹੈਗੇ?
ਹਾਂਜੀ, ਇਹ ਕਸ਼ਮੀਰੀ ਸੂਟ ਨੇ ਵੀਰ ਜੀ ਪ੍ਰੋਪਰ। ਇਹ ਸਾਰਾ 7.5 ਮੀਟਰ ਦਾ ਇਕੱਠਾ ਸੂਟ ਹੁੰਦਾ ਵੀਰ ਜੀ ਇਹਦੇ 'ਚ।
ਇਹ ਲੱਗਦਾ ਬਾਈ ਜਿਹੜੇ ਮਤਲਬ ਕਿ ਗਲੀ ਦੇ ਵਿੱਚ 2-2 ਹਜ਼ਾਰ ਦੇ ਸੂਟ ਵਿਕਦੇ ਨੇ, ਉਹੀ ਆ ਲੱਗਦਾ।
ਹਾਂਜੀ ਹਾਂ, ਹਾਂਜੀ ਹਾਂ, ਬਿਲਕੁਲ।
ਇਹ ਵੀ 2000 ਦਾ ਹੀ ਹੈ।
ਨਹੀਂ ਵੀਰ ਜੀ, ਇਹ ਆਪਣੇ ਕੋਲ ਆਮ 1500 2000 ਦਾ ਵਿਕਦਾ, ਤੁਹਾਡੀ ਗੱਲ ਨਾਲ ਸਹਿਮਤ ਹਾਂ, ਪਰ ਆਪਣੇ ਕੋਲ 895 ਰੇਟ ਹੈ ਵੀਰ ਜੀ ਇਹਦਾ।
ਇਸ ਸੂਟ ਦਾ?
ਹਾਂਜੀ ਵੀਰ ਜੀ।
ਓਕੇ।
ਆ ਲਓ ਜੀ, ਇਸ ਤਰ੍ਹਾਂ ਦੇ 6 ਕਲਰ ਆ ਜਾਣਗੇ।
ਪਿਓਰ ਕਾਟਨ ਤੇ ਗਰਮੀ ਸਰਦੀਆਂ ਵਾਲਾ ਵਿੰਟਰ ਦਾ।
ਪਿਓਰ ਵੀਰ ਜੀ, ਇਹ ਵਿੰਟਰ ਦਾ ਸੂਟ ਹੈ ਜੀ, ਪਿਓਰ ਪਸ਼ਮੀਨਾ ਦਾ ਸੂਟ ਹੁੰਦਾ ਜੀ ਇਹ। ਕਾਟਨ ਪਹਿਲਾਂ ਸੀਗੀ ਜਿਹੜੀ ਆਪਾਂ ਨੇ ਕਵਰ ਕੀਤੀ ਸੀ।
ਇਹ ਪਸ਼ਮੀਨਾ ਆ ਗਿਆ
ਹਾਂਜੀ, ਕੁਛ ਇੱਕ ਆਪਾਂ ਆਪਣੇ ਪ੍ਰੀਮੀਅਮ ਕਸਟਮਰਾਂ ਲਈ ਆ ਵੀ ਚੀਜ਼ਾਂ ਦਿਖਾਉਣਾ ਚਾਹੁੰਦੇ ਹਾਂ ਜਿਨ੍ਹਾਂ ਨੇ, ਹਾਂਜੀ, ਜਿਨ੍ਹਾਂ ਨੇ ਵਰੀ ਵਗੈਰਾ ਲੈਣੀ ਹੁੰਦੀ ਹੈ, ਉਹ ਮਤਲਬ ਲੱਭਦੇ ਨੇ ਇਹ ਚੀਜ਼ਾਂ ਸਾਨੂੰ ਡਿਫਰੈਂਟ ਕਿੱਥੋਂ ਮਿਲਣਗੀਆਂ, ਤਾਂ ਉਹਨਾਂ ਨੂੰ ਇੱਥੇ ਮਿਲਣਗੀਆਂ ਜੀ।
ਹੈਵੀ ਰੇਂਜ ਦੇ ਵਿੱਚ। ਹੂੰ ਹੂੰ
ਆਹ ਚੀਜ਼ਾਂ ਦੇਖੋ ਜੀ, ਪ੍ਰੋਪਰ ਮਲਟੀ ਦੇ ਹੈਂਡਵਰਕ ਦਾ ਸੂਟ ਹੈ ਵੀਰ ਜੀ।
ਹੂੰ
ਹੁਣ ਪਤਾ ਨਹੀਂ ਕੈਮਰੇ 'ਚ ਕਿੱਦਾਂ ਦੀ ਕਲੈਰਿਟੀ ਆਉਂਦੀ ਹੈ ਵੀ ਇਹ ਚੀਜ਼ਾਂ ਹੁਣ ਪ੍ਰੋਪਰ ਜਾਣਗੀਆਂ ਕਸਟਮਰ ਤੱਕ ਕਿ ਨਹੀਂ, ਪਰ ਹਾਂਜੀ ਹਾਂ, ਪਰ ਇੱਥੇ ਆ ਕੇ ਹੱਥ ਲਾ ਕੇ ਬਿਲਕੁਲ ਫੀਲ ਕਰਕੇ ਦੇਖ ਸਕਦਾ ਇਹ ਚੀਜ਼ ਕੀ ਹੈ ਜੀ ਇਹ।
ਹੂੰ ਹਾਂਜੀ, ਕਸਟਮਰ ਇੱਥੇ ਆਊਗਾ, ਇੱਥੇ ਆਣ ਕੇ ਹੱਥ ਲਾ ਕੇ ਫੀਲ ਕਰਕੇ ਪਤਾ ਲੱਗ ਸਕਦਾ। ਤੇ ਨਾਲ ਦੀ ਨਾਲ ਐਡਰੈਸ ਵੀ ਦੱਸਦੇ ਰਹੋ ਆਪਣਾ।
ਹਾਂਜੀ, ਆਪਣਾ ਵੀਰ ਜੀ Fashion plaza Rajpura, ਬਾਕੀ ਆਪਾਂ ਐਡਰੈਸ ਫੋਨ ਤੇ ਸਮਝਾ ਦਾਂਗੇ ਜੀ। ਆ ਲਓ ਜੀ, ਆ ਦੇਖੋ, ਇਸ ਤਰ੍ਹਾਂ ਦੇ ਫੋਰ ਸਾਈਡ ਦੁਪੱਟੇ ਆਰਟ ਵਾਲੇ ਪੀਸ ਹੋਣਗੇ ਵੀਰ ਜੀ, ਜਿਹੜੇ ਆਪਾਂ ਲੱਭਦੇ ਆ ਸਾਨੂੰ ਮਿਲਦੇ ਨਹੀਂ ਬਾਜ਼ਾਰਾਂ ਦੇ ਵਿੱਚ।
ਓਕੇ,
ਆਹ ਚੀਜ਼ ਦੇਖੋ ਜੀ, ਪਿਓਰ ਵਿਸਕੋਸ ਔਰਗੈਂਜ਼ਾ ਦਾ ਪੀਸ ਹੈ ਵੀਰ ਜੀ। ਆ ਲਓ, ਔਰ ਮਤਲਬ ਚੰਗੇ ਸ਼ੋਰੂਮਾਂ ਦੇ ਮਤਲਬ ਚੰਗੇ ਚੰਗੇ, ਹਾਂਜੀ ਹਾਂ, ਇਹ ਚੰਗੇ ਚੰਗੇ ਰੇਟਾਂ ਦੇ ਉੱਤੇ ਮਤਲਬ ਵੀਰ ਜੀ ਵਿਕਦੇ ਨੇ।
ਜਾਇਜ਼ ਰੇਟਾਂ ਦੇ ਉੱਪਰ ਵਧੀਆ ਚੀਜ਼ ਹੈ।
ਆ ਲਓ ਜੀ, ਆਹ ਦੁਪੱਟਾ ਹੋ ਗਿਆ ਵੀਰ ਜੀ ਇਹਦੇ ਨਾਲ।
ਹੂੰ ਹੂੰ
ਇਸ ਤਰ੍ਹਾਂ ਦੀ ਡਿਜ਼ਾਈਨਿੰਗ ਲੈਣ ਲਈ ਤੁਸੀਂ ਜ਼ਰੂਰ ਵਿਜ਼ਿਟ ਇੱਕ ਵਾਰ ਸਾਡੇ ਕੋਲ ਕਰੋ, ਤੁਹਾਡਾ ਬਹੁਤ ਫਾਇਦਾ ਹੋਊਗਾ ਵੀਰ ਜੀ। ਆਹ ਚੀਜ਼,
Fashion plaza ਰਾਜਪੁਰੇ ਵਿੱਚ ਇਹ ਨੋਟ ਕਰ ਲਓ, ਸਕਰੀਨ ਦੇ ਉੱਪਰ ਨੰਬਰ ਚੱਲ ਰਹੇ ਨੇ। ਬਾਈ ਲਗਾਤਾਰ, ਹਨੀ ਬਾਈ ਸਾਨੂੰ ਲਗਾਤਾਰ ਸੂਟ ਦੇ ਸੂਟ ਦਿਖਾ ਰਹੇ ਨੇ। ਇਹ ਵਧੀਆ ਰੇਂਜ, ਥੋੜੀ ਅਪ ਰੇਂਜਾਂ ਨੇ, ਵਧੀਆ ਸੂਟ ਮਤਲਬ ਕਿ ਰੇਂਜ ਦੇ ਉੱਪਰ ਜਿਹੜੇ ਸੂਟ ਨੇ ਦਿਖਾਏ ਜਾ ਰਹੇ ਨੇ, ਦੇਖ ਸਕਦੇ। ਇੱਕ ਹੋਰ ਇਹ ਵੀ ਬਾਈ ਵਧੀਆ ਡਿਜ਼ਾਈਨ ਹੈ।
ਹਾਂਜੀ ਹਾਂ ਵੀਰ ਜੀ, ਇਹ ਬੁਟੀਕਾਂ ਵਾਲੇ ਪੀਸ ਨੇ ਜੀ ਪ੍ਰੋਪਰ, ਮਤਲਬ ਜਿਹੜੇ ਬਾਲੀਵੁੱਡ ਡਿਜ਼ਾਈਨਰ ਪਾਉਂਦੇ ਨੇ।
ਹੂੰ
ਇਸ ਤਰ੍ਹਾਂ ਦੀ ਡਿਜ਼ਾਈਨਿੰਗ ਲੈਣ ਵਾਸਤੇ ਲੋਕ ਬਹੁਤ ਬਹੁਤ ਦੂਰ ਤੱਕ, ਦਿੱਲੀ ਤੱਕ ਚਲੇ ਜਾਂਦੇ ਨੇ ਇਹ ਚੀਜ਼ਾਂ ਲੈਣ ਵਾਸਤੇ, ਤਾਂ ਆਪਣੇ ਕੋਲ ਹਾਜ਼ਰ ਨੇ ਇਹ ਚੀਜ਼ਾਂ ਬਹੁਤ ਵਾਜਬ ਰੇਟਾਂ ਦੇ ਅੰਦਰ।
ਹੂੰ ਤੇ ਕਿੰਨੇ ਕੁ ਸੂਟ ਪਏ ਹੋਣਗੇ ਆਪਣੇ ਕੋਲ ਸਟਾਕ ਦੇ ਵਿੱਚ?
ਇਹ ਵੀਰ ਜੀ ਆਪਣੇ ਕੋਲ ਅਨਲਿਮਟਿਡ ਸਟਾਕ ਹੈ ਜੀ, ਤੁਸੀਂ ਵਿਜ਼ਿਟ ਕਰੋ ਇੱਕ ਵਾਰ, ਬਹੁਤ ਵਰਾਇਟੀ ਦੇ ਦਾਂਗੇ ਹਰ ਤਰ੍ਹਾਂ ਦੀ।
ਇਹ ਸੂਟ ਦੇ ਵਿੱਚ ਵੀ?
ਹਾਂਜੀ ਹਾਂਜੀ, ਇਸ ਤਰ੍ਹਾਂ ਦੀ ਡਿਜ਼ਾਈਨਿੰਗ ਵਾਧੂ ਮਿਲ ਜੇਗੀ ਜੀ।
ਓਕੇ।
ਆਹ ਚੀਜ਼ ਦੇਖੋ, ਆਰਟ ਵਾਲੇ ਪੀਸ ਨੇ ਜੀ ਪ੍ਰੋਪਰ। ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਬਣਿਆ ਹੋਇਆ ਜੀ। ਆਹ ਲਓ ਜੀ, ਇਸ ਤਰ੍ਹਾਂ ਦੀ ਡਿਜ਼ਾਈਨਿੰਗ ਆਪਣੇ ਕੋਲ ਬਹੁਤ ਮਤਲਬ ਮਿਨੀਮਮ ਰੇਟਾਂ ਦੇ ਉੱਤੇ ਤੁਹਾਨੂੰ ਮਿਲ ਜਾਣਗੀਆਂ ਜੀ।
ਤੇ ਕਲਰ ਤਾਂ ਲੱਗਦਾ ਵੀ ਵਾਧੂ ਪਏ ਨੇ।
ਕਲਰ, ਹਾਂਜੀ ਹਾਂ, ਕਲਰ ਵਾਧੂ ਨੇ, ਤਾਂ ਇੱਕ ਇੱਕ ਤੁਹਾਨੂੰ ਮੈਂ ਸੈਂਪਲ ਖੋਲ ਰਿਹਾ ਸਿਰਫ ਵੀ ਵੈਰਾਈਟੀ ਨਿਗਾਹ ਕਰਾਉਣ ਵਾਸਤੇ। ਸੈਂਪਲ ਡਿਜ਼ਾਈਨਿੰਗ ਹਰ ਇੱਕ ਚ ਕਲਰ ਚਾਰ ਚਾਰ,
ਪਾਰਟੀ ਵੇਅਰ, ਵਿਆਹ ਲਈ ਮਤਲਬ ਕਿ।
ਵੈਰਾਈਟੀ ਫੁੱਲ ਹੈ ਜੀ ਆਪਣੇ ਕੋਲ ਹਰ ਤਰ੍ਹਾਂ ਦੀ। ਆ ਲਓ ਜੀ, ਇਸ ਤਰ੍ਹਾਂ ਦੀ ਵੈਰਾਈਟੀ ਅਨਲਿਮਟਿਡ ਹੈ ਜੀ। ਕੁਝ ਬ੍ਰਾਈਡਲ ਸੂਟ ਲੈਣੇ ਹੁੰਦੇ ਨੇ, ਜਿਵੇਂ ਨੰਦਾਂ ਦਾ ਸੂਟ ਬਣਾਉਣਾ ਹੁੰਦਾ, ਇਹਦੇ 'ਚ ਹੁਣ ਰੰਗ ਸਾਡੇ ਕੋਲ 20 ਬਣਦੇ ਨੇ ਜੀ।
ਹੂੰ ਹੂੰ
ਆ ਲਓ, ਪ੍ਰੋਪਰ ਸਲਵਾਰ ਬਾਜੂ ਹੈਵੀ ਹੋਏਗੀ ਜੀ ਇਹਦੀ। ਆਹ ਚੀਜ਼ ਦੇਖੋ ਜੀ, ਇਹਦੀ ਸਲਵਾਰ ਤੇ ਵੀ ਵਰਕ ਹੋਏਗਾ ਜੀ।
ਹੂੰ
ਔਰ ਹਾਂਜੀ, ਇਹ 8745 ਦੀ ਵੀਰ ਜੀ ਰੇਂਜ ਹੈ, 15-15 ਹਜ਼ਾਰ ਰੁਪਏ ਦਾ ਚੰਗੇ ਸ਼ੋਰੂਮਾਂ ਤੇ ਚੀਜ਼ਾਂ ਵਿਕਦੀਆਂ ਨੇ।
ਇਹ ਸਾਰੇ ਹੈਂਡ ਵਰਕ ਹੈ ਇਹ ਸੂਟ।
ਹਾਂਜੀ ਹਾਂ, ਇਹ 8745 ਰੇਂਜ ਹੈ ਵੀਰ ਜੀ ਆਪਣੇ ਕੋਲ ਇਹਦੀ। ਮਤਲਬ ਬਹੁਤ ਹਰ ਤਰ੍ਹਾਂ ਦੀ ਆਪਣੇ ਕੋਲ ਮੀਡੀਅਮ ਤੋਂ ਲੈ ਕੇ ਉੱਪਰ ਤੱਕ ਹਰ ਵੈਰਾਈਟੀ ਬਹੁਤ ਭਰੀ ਪਈ ਹੈ ਆਪਣੇ ਕੋਲ।
ਓਕੇ।
ਆ ਲਓ ਜੀ, ਇਸ ਤਰ੍ਹਾਂ ਵੈਲਵਟ ਅੱਜ ਕੱਲ੍ਹ ਭੈਣਾਂ ਮੰਗਦੀਆਂ ਨੇ, ਟੋਟਲ ਹੈਂਡ ਵਰਕ ਹੈ ਜੀ।
ਹੂੰ
ਆ ਸ਼ਿਮਰ ਸਿਲਕ ਦਾ ਵੀਰ ਜੀ ਦੁਪੱਟਾ ਹੋਏਗਾ, ਆ ਪ੍ਰੋਪਰ ਇਹਦਾ ਮਤਲਬ ਬਾਜੂ ਬਣੇ ਹੋਏ ਨੇ।
ਹੂੰ
ਇਹ 2500 ਦੀ ਰੇਂਜ ਹੈ ਵੀਰ ਜੀ ਆਪਣੇ ਕੋਲ ਸਿਰਫ।
ਹੂੰ ਇਹ ਸੂਟ ਦੀ?
ਹਾਂਜੀ, ਪਿਓਰ 9000 ਵੈਲਵਟ ਹੈ ਜੀ ਇਹ।
ਓਕੇ।
ਬਾਈ, ਕੰਬਲ ਵੀ ਰੱਖੇ ਹੋਏ ਨੇ?
ਹਾਂਜੀ ਵੀਰ ਜੀ, ਆਪਣੇ ਕੋਲ ਕੰਬਲ ਵੀ ਨੇ। ਆਹ ਚੀਜ਼ ਦੇਖੋ ਜੀ, ਜਿਸ ਤਰ੍ਹਾਂ ਮਿਲਣੀ ਚ ਦੇਣ ਲੈਣ ਲਈ ਲੈਣੇ ਹੁੰਦੇ ਨੇ, ਸਿੰਗਲ ਬੈੱਡ ਦਾ ਕੰਬਲ ਹੈ ਵੀਰ ਜੀ। ਆਪਣੇ ਕੋਲ ਇਹਦੀ 195 ਰੁਪਏ ਤੋਂ ਰੇਂਜ ਸਟਾਰਟ ਹੈ, ਘਰਾਂ ਲੈ ਜਾ ਕੇ ਇਹਨੂੰ ਕੋਈ ਵਰਤ ਸਕਦਾ ਹੈ ਜੀ। ਇਹ ਆਮ ਮਿਲਣੀਆਂ ਦੇ ਅੰਦਰ ਚੱਲਦੇ ਨੇ ਵੀਰ ਜੀ। ਆਪਣੇ ਕੋਲ ਮੌਂਟੀ ਕਾਰਲੋ ਤੇ 40% ਆਫ ਹੈ। ਪੈਂਟਾਂ, ਕਮੀਜ਼ਾਂ, ਕੁੜਤੇ ਪਜਾਮੇ, ਡਰੈਸਾਂ, ਲਹਿੰਗੇ, ਸਾਡੇ ਕੋਲ ਹਰ ਇੱਕ ਵੈਰਾਈਟੀ ਪੂਰੀ ਫੁੱਲ ਹੈ ਜੀ। ਆ ਵੀਰ ਦਿਖਾ ਦਿਓ ਮਾੜਾ ਜਿਹਾ, ਇਹਦਾ ਚਾਰ ਪੰਜ ਡਿਸਪਲੇ ਤੇ ਪਏ ਨੇ ਲਹਿੰਗੇ। ਆ ਕੋਈ 3500, 4000, 4500 ਇਸ ਰੇਂਜ ਦੇ ਲਹਿੰਗੇ ਨੇ, ਬ੍ਰਾਈਡਲ ਲਹਿੰਗੇ ਨੇ, ਨਾਨ ਬ੍ਰਾਈਡਲ ਵੀ ਮਿਲ ਜਾਣਗੇ, ਡਰੈਸਾਂ ਵੀ ਹੁੰਦੀਆਂ ਸਾਡੇ ਕੋਲ। ਆਹ ਚੀਜ਼ ਦੇਖੋ ਜੀ, ਜਿਵੇਂ ਆਹ ਸਟਿਚ ਹੈ ਵੀਰ ਜੀ ਪ੍ਰੋਪਰ।
ਮਤਲਬ ਕਿ ਲਹਿੰਗੇ ਵਗੈਰਾ ਆਪਣੇ ਕੋਲ ਸਾਰਾ ਕੁਝ, ਕੰਬਲ ਹੋ ਗਏ, ਹੋਰ ਸਾਰਾ ਕੁਝ ਆਪਣੇ ਕੋਲ ਅਵੇਲੇਬਲ ਹੈ।
ਬਿਲਕੁਲ ਕੰਪਲੀਟ ਵਿਆਹ ਦੀ ਸ਼ਾਪਿੰਗ ਹੋ ਸਕਦੀ ਹੈ ਜੀ ਮਤਲਬ ਇੱਥੇ। ਆਹ ਚੀਜ਼ ਦੇਖੋ ਵੀਰ ਜੀ, ਇਹ 1200 ਦੀ ਰੇਂਜ ਦੇ ਅੰਦਰ ਹੈ ਵੀਰ ਜੀ।
ਬਸ ਗੱਲ ਆਹੀ ਹੈ, ਕਸਟਮਰ ਟਾਈਮ ਕੱਢ ਕੇ ਆਵੇ।
ਹਾਂਜੀ ਹਾਂ, ਬਿਲਕੁਲ ਟਾਈਮ ਕੱਢ ਕੇ ਆਓ, ਹਰ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਆਪਣੇ ਕੋਲ ਫੁੱਲ ਮਿਲੇਗੀ। ਤੇ ਤੁਸੀਂ Fashion plaza Rajpura ਇੱਕ ਵਾਰ ਜ਼ਰੂਰ ਵਿਜ਼ਿਟ ਕਰੋ, 100% ਤੁਹਾਡਾ ਮਤਲਬ ਸੈਟੀਸਫਾਈ ਹੋਵੋਗੇ। ਜਿਨ੍ਹਾਂ ਭੈਣਾਂ ਨੂੰ ਸੂਟ ਪਸੰਦ ਨਹੀਂ ਆਉਂਦੇ ਬਾਜ਼ਾਰ 'ਚ, ਉਹ ਸਾਡੇ ਕੋਲ ਜ਼ਰੂਰ ਵਿਜ਼ਿਟ ਕਰਨ ਇੱਕ ਵਾਰ।
ਲੇਡੀਜ਼ ਲਈ ਫਿਰ ਸ਼ੇਅਰ ਕਰਨ ਦੇ ਉੱਪਰ ਕੀ ਚਲਾ ਰਹੇ ਹੋ?
ਹਾਂਜੀ ਹਾਂ, ਜਿਹੜੀ ਭੈਣਾਂ ਸੋਹਣੇ ਕਮੈਂਟ ਕਰਨਗੀਆਂ ਔਰ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਗੀਆਂ, ਅੰਗੂਠਾ ਚਲਾਉਣ ਦਾ ਮੁੱਲ ਦੇਵਾਂਗੇ ਆਪਾਂ ਉਹਨਾਂ ਨੂੰ। ਆਹ ਸ਼ੇਅਰ ਕਰਨ ਵਾਲਿਆਂ ਨੂੰ ਸੂਟ ਦੇਵਾਂਗੇ ਵੀਰ ਜੀ ਆਪਾਂ। ਤਿੰਨ ਭੈਣਾਂ ਨੂੰ ਮਤਲਬ ਇਹ ਸੂਟ ਜਾਣਗੇ ਆਪਾਂ।
ਤਿੰਨ ਸੂਟ ਫ੍ਰੀ।
ਹਾਂਜੀ ਹਾਂ, ਇਹ ਤਿੰਨ ਸੂਟ ਭੈਣਾਂ ਨੂੰ ਫ੍ਰੀ ਆਫ ਕੋਈ ਸ਼ਿਪਿੰਗ ਚਾਰਜ ਨਹੀਂ, ਫ੍ਰੀ ਆਫ ਕਾਸਟ ਆਪਾਂ ਤੁਹਾਨੂੰ ਗਿਫਟ ਕਰਨੇ ਆ ਜੀ। ਮਤਲਬ ਵੱਧ ਤੋਂ ਵੱਧ ਸ਼ੇਅਰ ਕਰੋ, ਸ਼ੇਅਰ ਟੂ ਗਰੁੱਪ ਕਰੋ, ਆਪਣੇ ਕਿਸੇ ਭੈਣ ਭਰਾ ਦਾ ਫਾਇਦਾ ਕਰੋ, ਮਤਲਬ ਜ਼ਰੂਰ ਵੀਡੀਓ ਨੂੰ ਸ਼ੇਅਰ ਕਰੋ। ਔਰ ਆਪਣੇ ਕੋਲ ਵੀਰ ਜੀ ਇੱਕ ਹੋਰ ਆਫਰ, ਆਪਣੇ ਕੋਲ ਆਹ ਸਰਦੀ ਦੀ ਕੁੜਤੀਆਂ ਵੀ ਹੁੰਦੀਆਂ ਨੇ।
ਠੀਕ ਹੈ ਜੀ।
ਲੋਕ 400 450 ਦੀ ਇੱਕ ਵੇਚਦੇ ਨੇ, ਆਪਾਂ 350 ਚ ਦੇਣੀ ਆ ਦੋ, ਇੱਕ ਨਾਲ ਇੱਕ ਫ੍ਰੀ ਆਹ ਚੀਜ਼।
ਇਹ ਕੁੜਤੀ
ਹਾਂਜੀ ਹਾਂ, ਆਹ ਲਓ ਵੀਰ ਜੀ, ਇਹ ਗਰਮ ਕੁੜਤੀ ਹੈ ਜੀ।
ਤੇ ਡਬਲ ਫਾਇਦੇ ਹੋ ਗਏ ਫਿਰ ਤਾਂ ਭੈਣਾਂ ਦੇ।
ਹਾਂਜੀ ਹਾਂ, ਬਿਲਕੁਲ ਵੀਰ ਜੀ, ਫਾਇਦੇ ਹੀ ਕਰਨ ਵਾਸਤੇ ਆਪਾਂ ਇੱਥੇ ਆਏ ਹਾਂ। ਆਹ ਚੀਜ਼ ਦੇਖੋ ਵੀਰ ਜੀ, ਆਹ ਲਓ, ਇਹ 350 ਰੁਪਏ ਦੀ ਇੱਕ ਨਾਲ ਇੱਕ ਫ੍ਰੀ ਹੈ, ਡਿਜ਼ਾਈਨ ਅਨਲਿਮਿਟਿਡ ਨੇ। ਤੁਸੀਂ ਇੱਕ ਵਾਰ ਵਿਜ਼ਿਟ ਕਰੋ ਸਿਰਫ ਆਪਣੇ ਸਟੋਰ ਤੇ।
ਸੂਟ ਦਿਖਾਤੇ, ਮਤਲਬ ਕਿ 275 ਤੋਂ ਸਟਾਰਟ ਲੈ ਕੇ ਮਤਲਬ ਕਿ ਹਜ਼ਾਰਾਂ ਤੱਕ ਦਿਖਾਤੇ, ਤੇ ਵੈਰਾਈਟੀ ਵੀ ਸਾਰੀ ਵਧੀਆ ਸੀਗੀ।
ਹਾਂਜੀ
ਤੁਸੀਂ ਕਹਿੰਦੇ ਵੀ ਸਾਰਾ ਕੁਝ ਆਪਣੇ ਕੋਲ ਅਵੇਲੇਬਲ ਹੈ, ਵਾਧੂ ਸੂਟ ਪਏ ਨੇ।
ਹਾਂਜੀ ਹਾਂਜੀ ਵੀਰ ਜੀ, ਆਪਣੇ ਕੋਲ ਪੈਂਟਾਂ ਕਮੀਜ਼ਾਂ ਦੇਣ ਲੈਣ ਤੋਂ ਲੈ ਕੇ ਰੈਮੰਡ, ਸੀਆਰਾਮ, ਡੋਨੀਅਰ, ਹਰ ਬ੍ਰਾਂਡ ਦੀਆਂ ਆਪਣੇ ਕੋਲ ਮਿਲ ਜਾਣਗੀਆਂ।
ਭਾਜੀ, ਜੈਂਟਸ ਲਈ ਵੀ ਕੁਝ ਹੈ ਆਪਣੇ ਕੋਲ?
ਕੁੜਤੇ ਪਜਾਮੇ ਮਿਲ ਜਾਣਗੇ ਆਪਣੇ ਕੋਲ, ਰੈਮੰਡ ਦੀ ਪੈਕਿੰਗ ਮਿਲ ਜੂਗੀ, ਸੀਆਰਾਮ ਦੀ ਪੈਕਿੰਗ ਮਿਲ ਜੂਗੀ, ਹਰ ਵੈਰਾਈਟੀ ਫੁੱਲ ਹੈ।
ਮਤਲਬ ਕਿ ਬ੍ਰਾਂਡ ਵੀ ਰੱਖੇ ਹੋਏ ਨੇ,
ਬ੍ਰਾਂਡ ਵੀ ਰੱਖੇ ਹੋਏ ਨੇ, ਜ਼ਿਆਦਾਤਰ ਆਪਣੇ ਕੋਲ ਬ੍ਰਾਂਡ ਹੀ ਨੇ।
ਬ੍ਰਾਂਡ ਹੀ ਨੇ।
ਹਾਂਜੀ ਹਾਂ, ਮਤਲਬ ਹਰ ਤਰ੍ਹਾਂ ਦੀ ਵੈਰਾਈਟੀ ਮਿਲ ਜੂਗੀ, ਤੁਸੀਂ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ Fashion plaza Rajpura.
Fashion plaza Rajpura. ਸੋ ਭਾਜੀ ਨੇ ਸੂਟ ਦਿਖਾਏ ਨੇ, ਹਰਸ਼ ਭਾਜੀ ਨੇ, ਨਿਕਨੇਮ ਇਹਨਾਂ ਦਾ ਹਨੀ ਹੈ ਤੇ ਪਿਆਰ ਨਾਲ ਹਨੀ ਕਹਿੰਦੇ ਨੇ। ਦੇਖ ਸਕਦੇ ਹੋ ਅੱਜ ਇੱਥੇ ਪਹੁੰਚੇ ਸੀਗੇ Fashion plaza Rajpura ਦੇ ਵਿੱਚ, ਤੇ ਭਾਜੀ ਨੇ ਐਡਰੈਸ ਵੀ ਦੱਸਿਆ, ਨੀਚੇ ਕੰਟੈਕਟ ਨੰਬਰ ਚੱਲ ਰਹੇ ਨੇ, ਤੇ ਤੁਸੀਂ ਇੱਥੇ ਆਣ ਕੇ ਇੱਕ ਵਾਰ ਵਿਜ਼ਿਟ ਜ਼ਰੂਰ ਕਰੋ, ਕਿਉਂਕਿ ਸੂਟਾਂ ਦੇ ਕਹਿੰਦੇ ਵੀ ਭੰਡਾਰ ਲੱਗੇ ਹੋਏ ਨੇ। 275 ਤੋਂ ਲੈ ਕੇ ਹਜ਼ਾਰਾਂ ਤੱਕ ਦੇ ਸੂਟ ਪਏ ਨੇ, ਬ੍ਰਾਈਡਲ ਲਹਿੰਗੇ, ਨਾਨ ਬ੍ਰਾਈਡਲ, ਹਰੇਕ ਤਰ੍ਹਾਂ ਦੀ ਵੈਰਾਈਟੀ। ਜੈਂਟਸ ਲਈ ਵੀ ਪੈਂਟਾਂ ਕਮੀਜ਼ਾਂ ਅਵੇਲੇਬਲ ਨੇ, ਚਾਹੇ ਕੁੜਤੇ ਪਜਾਮੇ ਦਾ ਕੱਪੜਾ ਹੋਵੇ। ਤੁਸੀਂ ਜ਼ਰੂਰ ਇੱਕ ਵਾਰ ਇੱਥੇ ਵਿਜ਼ਿਟ ਕਰੋ Fashion plaza Rajpura. ਧੰਨਵਾਦ ਜੀ।